ਸਤਿ ਸ੍ਰੀ ਅਕਾਲ ਜੀ, ਸੰਦਲ ਟੀਵੀ ਤੇ ਅੱਜ ਦੀ ਤਾਜ਼ਾ ਖਬਰਾਂ। ਪੰਜਾਬ ਸਰਕਾਰ ਵੱਲੋਂ ਵੱਡਾ ਫੈਸਲਾ, ਹੁਣ ਪ੍ਰਾਈਵੇਟ ਡਾਕਟਰ ਵੀ ਕਰਨਗੇ ਸਰਕਾਰੀ ਡਿਊਟੀ, ਜਾਣੋ ਕਿੰਨਾ ਕੀਤਾ ਜਾਏਗਾ ਭੁਗਤਾਨ। ਪੰਜਾਬ ਦੇ ਪ੍ਰਾਈਵੇਟ ਡਾਕਟਰਾਂ ਨਾਲ ਜੁੜੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਇਹ ਦੱਸ ਦਈਏ ਕਿ ਪੰਜਾਬ ਕੈਬਨਿਟ ਮੰਤਰੀ ਕੈਬਨਿਟ ਮੀਟਿੰਗ ਵਿੱਚ ਵੱਡਾ ਫੈਸਲਾ ਲਿਆ ਗਿਆ ਕਿ ਸਰਕਾਰੀ ਪੈਨਲ ਵਿੱਚ ਪ੍ਰਾਈਵੇਟ ਡਾਕਟਰ ਵੀ ਸ਼ਾਮਲ ਕਰਨ ਦਾ ਫੈਸਲਾ ਕੀਤਾ ਗਿਆ। ਨਤੀਜੇ ਵਜੋਂ ਲਗਭਗ ਤਿੰਨ ਸੌ ਪ੍ਰਾਈਵੇਟ ਡਾਕਟਰ ਹੁਣ ਸਰਕਾਰੀ ਪੈਨਲ ਅਧੀਨ ਸੇਵਾ ਪ੍ਰਦਾਨ ਕਰਨਗੇ। ਦੱਸਿਆ ਜਾ ਰਿਹਾ ਹੈ ਕਿ ਇਹ ਕਦਮ ਨਾਲ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਘਾਟ ਪੂਰੀ ਕਰਨ ਲਈ ਮਦਦ ਮਿਲੇਗੀ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸਰਕਾਰੀ ਪੈਨਲ ਵਿੱਚ ਸ਼ਾਮਲ ਡਾਕਟਰਾਂ ਨੂੰ ਦਿਨ ਦੀ ਡਿਊਟੀ ਲਈ ਹਜ਼ਾਰ ਰੁਪਇਆ ਅਤੇ ਰਾਤ ਦੀ ਡਿਊਟੀ ਲਈ ਦੋ ਹਜ਼ਾਰ ਰੁਪਇਆ ਭੁਗਤਾਨ ਕੀਤਾ ਜਾਵੇਗਾ। ਕੈਬਨਿਟ ਦੇ ਇਸ ਫੈਸਲੇ ਨਾਲ ਇਹ ਸੇਲ ਸੇਵਾਵਾਂ ਸਮਾ ਸੰਭਾਲ ਸੇਵਾਵਾਂ ਦਾ ਮਜ਼ਬੂਤ ਕਰਨ ਦੀ ਉਮੀਦ ਹੈ। ਮੁੱਖ ਮੰਤਰੀ ਦਫ਼ਤਰ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਕੈਬਨਿਟ ਨੇ ਬਾਰਾਂ ਜ਼ਰੂਰੀ ਸ਼੍ਰੇਣੀਆਂ ਵਿੱਚੋਂ ਤਿੰਨ ਸੌ ਮਾਹਰ ਮਾਹਰ ਡਾਕਟਰਾਂ ਨੂੰ ਸ਼ਾਮਲ ਕਰਨ ਦੀ ਦਾ ਫੈਸਲਾ ਕੀਤਾ ਗਿਆ ਹੈ, ਜਿਸ ਵਿੱਚ ਦਵਾਈ, ਬਾਲ ਰੋਗ, ਮਨੋਵਿਗਿਆਨਕ, ਚਮੜੀ ਰੋਗ, ਛਾਤੀ ਅਤੇ ਟੀਬੀ, ਸਰਜਰੀ, ਗਾਇਨੋਕੋਲੋਜੀ, ਆਰਥੋਪੈਡਿਕ, ਅੱਖਾਂ ਦਾ ਰੋਗ, ਈ ਐਨ ਟੀ ਅਤੇ ਐਂਡੋਸਕੋਪੀ ਸ਼ਾਮਲ ਹਨ। ਇਹਨਾਂ ਮਾਹਰਾਂ ਡਾਕਟਰਾਂ ਨੂੰ ਸ਼ਾਮਲ ਕਰਨ ਦੀ ਪ੍ਰਕਿਰਿਆ ਨਾਲ ਜ਼ਿਲ੍ਹਾ ਪੱਧਰ 'ਤੇ ਸਿਵਲ ਸਰਜਨ ਰਾਹੀਂ ਕੀਤੀ ਜਾਵੇਗੀ ਤੇ ਸ਼ਾਮਲ ਕੀਤੇ ਗਏ ਡਾਕਟਰਾਂ doctor O P D, I P D, emergency, ਵੱਡੀਆਂ ਅਤੇ ਛੋਟੀਆਂ ਸਰਜਰੀਆਂ ਅਤੇ ਹੋਰ ਬਹੁਤ ਬਹੁਤ ਸਾਰੀਆਂ ਸੇਵਾਵਾਂ ਲਈ ਹਰੇਕ ਮਰੀਜ਼ ਤੋਂ ਪਲੇਨ ਪਲੇਸਮੈਂਟ ਫੀਸ ਲੈਣ ਦੇ ਯੋਗ ਹੋਣਗੇ। ਧੰਨਵਾਦ ਸਾਈ ਦੀ ਖਬਰਾਂ ਬਣਨ ਲਈ।